ਛੱਬੀ ਸਤੰਬਰ ਉੱਨੀ ਸੌ ਅਠਾਸੀ ਦੇ ਦਿਨ ਭਾਰਤੀ ਮੂਲ ਦੇ ਇੱਕ ਰਾਈਟਰ ਸਲਮਾਨ ਰਸ਼ਦੀ ਦੀ ਇੱਕ ਕਿਤਾਬ ਯੂਕੇ ਦੇ ਇੱਕ ਬਹੁਤ ਹੀ ਮਸ਼ਹੂਰ ਪਬਲਿਸ਼ਰ ਵਾਈਕਿੰਗ ਪੈਂਗੁਇਨ ਵਾਲੇ ਪਬਲਿਸ਼ ਕਰਦੇ ਆ। ਇਸ ਕਿਤਾਬ ਦਾ ਨਾਮ ਹੁੰਦਾ ਦ ਸੈਟੈਨਿਕ ਵਰਸਸ, ਮਤਲਬ ਕਿ ਸ਼ੈਤਾਨ ਦੀਆਂ ਆਇਤਾਂ। ਇਸ ਕਿਤਾਬ ਦੇ ਪਬਲਿਸ਼ ਹੋਣ ਸਾਰ ਹੀ ਪੂਰੇ ਯੂਕੇ ਦੇ ਵਿੱਚ ਭੁਚਾਲ ਆ ਜਾਂਦਾ ਤੇ ਇਸ ਤੋਂ ਬਾਅਦ ਜਿਉਂ-ਜਿਉਂ ਇਹ ਕਿਤਾਬ ਹੋਰ ਦੇਸ਼ਾਂ ਦੇ ਵਿੱਚ ਪਬਲਿਸ਼ ਕੀਤੀ ਜਾਂਦੀ ਆ ਤਾਂ ਇਹੀ ਭੁਚਾਲ ਉਹਨਾਂ ਦੇਸ਼ਾਂ ਦੇ ਵਿੱਚ ਵੀ ਪਹੁੰਚ ਜਾਂਦਾ ਵਾ। ਮੁਸਲਮਾਨ ਭਾਈਚਾਰੇ ਦੇ ਲੋਕ ਸਲਮਾਨ ਰਸ਼ਦੀ ਦੇ ਨਾਲ ਬਹੁਤ ਹੀ ਬੁਰੀ ਤਰ੍ਹਾਂ ਦੇ ਨਾਲ ਖਫਾ ਹੋ ਜਾਂਦੇ ਆ ਤੇ ਇਸ ਕਿਤਾਬ ਨੂੰ ਤੇ ਸਲਮਾਨ ਰਸ਼ਦੀ ਨੂੰ ਕੁਰਾਨ ਦੇ, ਹਜ਼ਰਤ ਮੁਹੰਮਦ ਸਾਹਿਬ ਹੋਣਾਂ ਦੇ ਤੇ ਅੱਲਾ ਦਾ ਵਿਰੋਧੀ ਮੰਨਣਾ ਸ਼ੁਰੂ ਕਰ ਦਿੰਦੇ ਆ। ਭਾਵੇਂ ਕਿ ਇਹਨਾਂ ਦੇ ਵਿੱਚ ਕਿਤਾਬ ਦੇ ਰਾਈਟਰ ਦੇ ਅਗੇਂਸਟ ਫਤਵੇ ਜਾਰੀ ਕੀਤੇ ਜਾਂਦੇ ਆ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ, ਪੂਰੀ ਦੁਨੀਆ ਦੇ ਵਿੱਚ ਇਸ ਕਿਤਾਬ ਨੂੰ ਬੈਨ ਕੀਤਾ ਜਾਂਦਾ, ਇਸ ਕਿਤਾਬ ਨੂੰ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਪਬਲਿਸ਼ ਕਰਨ ਵਾਲੇ ਲੋਕਾਂ ਦੇ ਉੱਪਰ ਹਮਲੇ ਕੀਤੇ ਜਾਂਦੇ ਆ, ਜਿਹਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਜਾਨ ਜਾਂਦੀ ਆ। ਤੇ ਨਾਲ ਦੀ ਨਾਲ ਹੀ ਇਹ ਗੱਲ ਵੀ ਬਹੁਤ ਹੀ ਜ਼ਿਆਦਾ ਦਿਲਚਸਪ ਆ ਕਿ ਜਿਹੜੇ ਲੋਕਾਂ ਨੇ ਇਸ ਕਿਤਾਬ ਦਾ ਇੰਨਾ ਜ਼ਿਆਦਾ ਵਿਰੋਧ ਕੀਤਾ, ਉਹਨਾਂ ਨੇ ਖੁਦ ਇਹ ਕਿਤਾਬ ਕਦੇ ਪੜ੍ਹੀ ਵੀ ਨਹੀਂ ਸੀ। ਤਾਂ ਫਿਰ ਇਹ ਚੀਜ਼ ਕੀ ਆ ਕਿ ਕਿਤਾਬ ਨੂੰ ਪੜ੍ਹਨ ਤੋਂ ਬਿਨਾਂ ਹੀ ਇਸ ਕਿਤਾਬ ਦਾ ਇੰਨਾ ਜ਼ਿਆਦਾ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਮੁਸਲਮ ਭਾਈਚਾਰੇ ਦੇ ਵਿੱਚ। ਤਾਂ ਉਹਦਾ ਸਭ ਤੋਂ ਵੱਡਾ ਕਾਰਨ ਆ ਕਿ ਕਿਤਾਬ ਨੂੰ ਪੜ੍ਹਨ ਤੋਂ ਪਹਿਲਾਂ ਹੀ ਇਹਦਾ ਜਿਹੜਾ ਟਾਈਟਲ ਹੁੰਦਾ, ਇਹਦਾ ਸਿਰਲੇਖ ਆ, ਉਹੀ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਗਲਤ ਲੱਗਦਾ। ਸਿਰਲੇਖ ਹੈਗਾ ਸ਼ੈਤਾਨ ਦੀਆਂ ਆਇਤਾਂ, ਕਿਉਂਕਿ ਉਹਨਾਂ ਨੂੰ ਵੀ ਪਤਾ ਵਾ ਕਿ ਆਇਤ ਸ਼ਬਦ ਕੁਰਾਨ ਦੇ ਮਾਧਿਅਮ ਦੇ ਵਿੱਚ, ਸੰਦਰਭ ਦੇ ਵਿੱਚ ਬੋਲਿਆ ਜਾਂਦਾ। ਤਾਂ ਇਹ ਕਿਵੇਂ ਹੋ ਸਕਦਾ ਕਿ ਸ਼ੈਤਾਨ ਦੀਆਂ ਲਿਖੀਆਂ ਹੋਈਆਂ ਆਇਤਾਂ ਹੋਣ ਜਾਂ ਕੋਈ ਇਨਸਾਨ ਇਹਨਾਂ ਆਇਤਾਂ ਨੂੰ ਸ਼ੈਤਾਨ ਦੀਆਂ ਆਇਤਾਂ ਕਵੇ? ਤਾਂ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇਸੇ ਕਿਤਾਬ ਦੇ ਬਾਰੇ ਦੇ ਵਿੱਚ ਤੇ ਨਾਲ ਦੀ ਨਾਲ ਹੀ ਇਹਦੇ ਇਸ ਟਾਈਟਲ ਦੇ ਬਾਰੇ 'ਚ, ਤੇ ਨਾਲੇ ਆਪਾਂ ਗੱਲ ਕਰਾਂਗੇ ਇਸ ਕਿਤਾਬ ਨੂੰ ਲਿਖਣ ਵਾਲੇ ਲਿਖਾਰੀ ਸਲਮਾਨ ਰਸ਼ਦੀ ਹੁਣਾਂ ਦੇ ਬਾਰੇ 'ਚ। ਸਲਮਾਨ ਰਸ਼ਦੀ ਹੁਣੀ ਬੰਬੇ ਰਹਿੰਦੀ ਇੱਕ ਕਸ਼ਮੀਰੀ ਮੁਸਲਮਾਨ ਫੈਮਿਲੀ ਤੋਂ ਸੰਬੰਧ ਰੱਖਦੇ ਆ। ਯੂਕੇ ਦੇ ਉਹ ਸਿਟੀਜ਼ਨ ਨੇ ਤੇ ਜਿਹੜੇ ਅੱਜ ਕੱਲ੍ਹ ਰਹਿ ਰਹੇ ਆ ਅਮਰੀਕਾ ਦੇ ਵਿੱਚ। ਸਲਮਾਨ ਰਸ਼ਦੀ ਦਾ ਜਨਮ ਹੁੰਦਾ ਉੱਨੀ ਜੂਨ ਉੱਨੀ ਸੌ ਸੰਤਾਲੀ ਦੇ ਦਿਨ। ਸਲਮਾਨ ਹੁਣਾਂ ਦੇ ਪਿਤਾ ਅਨੀਸ ਅਹਿਮਦ ਰਸ਼ਦੀ ਅੰਗਰੇਜ਼ਾਂ ਦੀ ਗੌਰਮੈਂਟ ਦੇ ਟਾਈਮ ਇੰਡੀਅਨ ਸਿਵਲ ਸਰਵਿਸਿਜ਼ ਦੇ ਇੱਕ ਬਹੁਤ ਵੱਡੇ ਆਫੀਸਰ ਹੁੰਦੇ ਆ। ਸਲਮਾਨ ਰਸ਼ਦੀ ਹੁਣਾਂ ਦੇ ਉੱਪਰ ਬਚਪਨ ਤੋਂ ਹੀ ਅੰਗਰੇਜ਼ਾਂ ਦੀ ਹਕੂਮਤ ਦਾ ਬਹੁਤ ਹੀ ਜ਼ਿਆਦਾ ਪ੍ਰਭਾਵ ਰਹਿੰਦਾ। ਇਸ ਤੋਂ ਬਾਅਦ ਉਹਨਾਂ ਦੇ ਉੱਪਰ ਪ੍ਰਭਾਵ ਰਹਿੰਦਾ ਭਾਰਤ ਤੇ ਪਾਕਿਸਤਾਨ ਦੀ ਪਾਰਟੀਸ਼ਨ ਦਾ, ਤੇ ਇਹ ਦੋਨੇ ਚੀਜ਼ਾਂ ਤੁਸੀਂ ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਦੇਖ ਵੀ ਸਕਦੇ ਹੋ। ਇੱਕ ਬਹੁਤ ਅਮੀਰ ਪਰਿਵਾਰ ਦੇ ਨਾਲ ਸੰਬੰਧ ਰੱਖਣ ਦੇ ਕਰਕੇ ਸਲਮਾਨ ਰਸ਼ਦੀ ਹੁਣੀ ਆਪਣੀ ਅਗਲੀ ਪੜ੍ਹਾਈ ਕਰਨ ਦੇ ਲਈ ਉੱਨੀ ਸੌ ਇਕਾਹਠ ਦੇ ਵਿੱਚ ਇੰਗਲੈਂਡ ਪਹੁੰਚਦੇ ਆ। ਪਰ ਇਹ ਟਾਈਮ ਇੰਗਲੈਂਡ ਜਾਣ ਦੇ ਲਈ ਸ਼ਾਇਦ ਓਨਾ ਜ਼ਿਆਦਾ ਚੰਗਾ ਨਹੀਂ ਹੁੰਦਾ, ਕਿਉਂਕਿ ਸਾਲ ਉੱਨੀ ਸੌ ਬਾਹਠ ਦੇ ਵਿੱਚ ਹੀ, ਕਿਉਂਕਿ ਇਹ ਉਹ ਟਾਈਮ ਸੀ ਜਦੋਂ ਇੰਗਲੈਂਡ ਦਾ ਸਮਾਜ ਜਾਂ ਕਹਿ ਲਈਏ ਗੋਰਿਆਂ ਦਾ ਸਮਾਜ ਉਸ ਟਾਈਮ ਦੇ ਉੱਪਰ ਬਹੁਤ ਵੱਡੀ ਗਿਣਤੀ ਦੇ ਵਿੱਚ ਇੰਗਲੈਂਡ ਦੇ ਵਿੱਚ ਮਾਈਗ੍ਰੇਟ ਕਰ ਰਹੇ India ਤੇ ਪਾਕਿਸਤਾਨ ਦੇ ਲੋਕਾਂ ਦੇ ਪ੍ਰਤੀ ਬਹੁਤ ਜ਼ਿਆਦਾ ਜਾਤੀ ਨਾਲ ਰਿਲੇਟਡ ਵਿਤਕਰਾ ਕਰਨਾ ਸ਼ੁਰੂ ਕਰ ਚੁੱਕਿਆ ਸੀ। ਉੱਨੀ ਸੌ ਇਕਿਆਸੀ ਦੇ ਵਿੱਚ ਸਲਮਾਨ ਰਸ਼ਦੀ ਹੋਣਾਂ ਦੀ ਇੱਕ ਕਿਤਾਬ ਆਉਂਦੀ ਆ ਮਿਡਨਾਈਟ ਚਿਲਡਰਨ।
ਇਹ ਕਿਤਾਬ ਨੇ ਸਲਮਾਨ ਰਸ਼ਦੀ ਹੋਣਾ ਨੂੰ ਰਾਤੋਂ ਰਾਤੀ ਸਟਾਰ ਬਣਾਤਾ। ਉਹਨਾਂ ਨੂੰ ਇਸੇ ਕਿਤਾਬ ਦੇ ਕਰਕੇ ਬੁਕਰ ਪ੍ਰਾਈਜ਼ ਵੀ ਮਿਲਦਾ ਵਾ। ਉੱਨੀ ਸੌ ਤਿਰਾਸੀ ਦੇ ਵਿੱਚ ਸਲਮਾਨ ਰਸ਼ਦੀ ਪਾਕਿਸਤਾਨ ਦੀ ਰਾਜਨੀਤੀ ਦੇ ਉੱਪਰ ਇੱਕ ਕਿਤਾਬ ਲਿਖਦੇ ਆ ਜਿਹਦਾ ਟਾਈਟਲ ਹੁੰਦਾ ਸ਼ੇਮ, ਮਤਲਬ ਕਿ ਸ਼ਰਮ। ਇਸ ਕਿਤਾਬ ਦੇ ਵਿੱਚ ਪਾਕਿਸਤਾਨ ਦੇ ਉਸ ਟਾਈਮ ਦੇ ਡਿਕਟੇਟਰ ਜ਼ਿਆਉਲ ਹਕ ਤੇ ਉਹਨਾਂ ਦੇ ਪੁਰਾਣੇ ਪ੍ਰਧਾਨ ਮੰਤਰੀ ਜ਼ੁਲਫਿਕਾਰ ਅਲੀ ਭੁੱਟੋ ਹੋਣਾ ਦੀ ਕਹਾਣੀ ਕਹੀ ਗਈ ਆ ਤੇ ਇਹਨਾਂ ਦੋਨਾਂ ਨੂੰ ਹੀ ਉਸ ਟਾਈਮ ਤੱਕ ਪਾਕਿਸਤਾਨ ਦੀ ਬੁਰੀ ਹੁੰਦੀ ਹੋਈ ਸਥਿਤੀ ਦਾ ਦੋਸ਼ੀ ਮੰਨਿਆ ਗਿਆ ਵਾ। ਉੱਨੀ ਸੌ ਅਠਾਸੀ ਦੇ ਵਿੱਚ ਸਲਮਾਨ ਰਸ਼ਦੀ ਹੁਣੀ ਲਿਖਦੇ ਆ ਆਪਣੀ ਉਹ ਕਿਤਾਬ ਜਿਹਦੇ ਕਰਕੇ ਸਲਮਾਨ ਰਸ਼ਦੀ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਤੇ ਬਦਨਾਮ ਹੋ ਜਾਂਦੇ ਆ ਤੇ ਇਹ ਕਿਤਾਬ ਪੂਰੀ ਦੁਨੀਆ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੰਦੀ ਆ ਤੇ ਇਸ ਕਿਤਾਬ ਦਾ ਨਾਮ ਹੀ ਹੁੰਦਾ The Satanic Verses, ਸ਼ੈਤਾਨ ਦੀਆਂ ਆਇਤਾਂ। ਹਾਲਾਂਕਿ ਉਸ ਟਾਈਮ ਤੱਕ ਸਲਮਾਨ ਰਸ਼ਦੀ ਹੁਣੀ ਹੋਰ ਵੀ ਵਿਚਕਾਰ ਬਹੁਤ ਸਾਰੀਆਂ ਕਿਤਾਬਾਂ ਲਿਖ ਚੁੱਕੇ ਸੀ। ਇਸ ਤੋਂ ਥੋੜੀ ਦੇਰ ਤੋਂ ਬਾਅਦ ਹੀ ਬਾਈ ਫਰਵਰੀ ਉੱਨੀ ਸੌ ਉਣਾਨਵੇਂ ਦੇ ਦਿਨ ਇਹ ਕਿਤਾਬ ਅਮਰੀਕਾ ਦੇ ਵਿੱਚ ਵੀ ਪਬਲਿਸ਼ ਕੀਤੀ ਜਾਂਦੀ ਹੈ। ਇਸ ਕਿਤਾਬ ਦਾ ਪਿਆ ਹੋਇਆ ਰੌਲਾ India ਤੱਕ ਵੀ ਪਹੁੰਚਦਾ ਤੇ ਜਦੋਂ ਉਸ ਟਾਈਮ ਦੇ India ਦੇ ਪ੍ਰਧਾਨ ਮੰਤਰੀ Rajiv Gandhi ਹੋਣਾ ਨੂੰ ਫੌਰਨ ਹੀ ਇਸ ਕਿਤਾਬ ਦੇ ਉੱਪਰ ਬੈਨ ਲਾਉਣ ਦਾ ਹੁਕਮ ਦੇਣਾ ਪੈ ਜਾਂਦਾ। ਈਰਾਨ ਦੇ ਧਾਰਮਿਕ ਗੁਰੂ ਅਯਾਤੁੱਲਾ ਖੋਇਮੀ ਇਸ ਕਿਤਾਬ ਤੇ ਸਲਮਾਨ ਰਸ਼ਦੀ ਹੋਣਾ ਦੇ ਅਗੇਂਸਟ ਫਤਵਾ ਜਾਰੀ ਕਰਦੇ ਆ ਤੇ ਇਸ ਕਿਤਾਬ ਨੂੰ ਹਜ਼ਰਤ ਮੁਹੰਮਦ ਸਾਹਿਬ ਹੋਣਾ ਦੇ ਅਗੇਂਸਟ, ਇਸਲਾਮ ਦੇ ਅਗੇਂਸਟ ਤੇ ਕੁਰਾਨ ਦੇ ਅਗੇਂਸਟ ਕਿਹਾ ਜਾਂਦਾ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਸਾਹਮਣੇ ਆਉਂਦੇ ਆ ਜਿਹੜੇ ਕਿ ਸਲਮਾਨ ਰਸ਼ਦੀ ਹੋਣਾ ਨੂੰ ਮਾਰਨ ਤੱਕ ਦੀਆਂ ਧਮਕੀਆਂ ਦਿੰਦੇ ਆ ਜਾਂ ਫਿਰ ਉਹਨਾਂ ਨੂੰ ਮਾਰਨ ਵਾਲੇ ਨੂੰ ਬਹੁਤ ਵੱਡੇ ਇਨਾਮ ਦੀ ਰਾਸ਼ੀ ਦੀ ਘੋਸ਼ਣਾ ਕੀਤੀ ਜਾਂਦੀ ਆ। ਬਾਈ ਅਗਸਤ ਦੋ ਹਜ਼ਾਰ ਬਾਈ ਦੇ ਦਿਨ ਸਲਮਾਨ ਰਸ਼ਦੀ ਹੋਣਾ ਦੇ ਉੱਪਰ ਨਿਊਯਾਰਕ ਦੇ ਵਿੱਚ ਇੱਕ ਹਮਲਾ ਹੁੰਦਾ ਤੇ ਉਹਨਾਂ ਦੇ ਉੱਪਰ ਹਮਲਾ ਕਰਨ ਵਾਲਾ ਚੌਵੀ ਸਾਲ ਦਾ ਹਾਦੀ ਮਤਰ ਉਹਨਾਂ ਦੀ ਇੱਕ ਅੱਖ ਨੂੰ ਹਮੇਸ਼ਾ ਦੇ ਲਈ ਡੈਮੇਜ ਕਰ ਦਿੰਦਾ। ਪਰ ਹੁਣ ਆਪਾਂ ਚੱਲਦੇ ਹਾਂ ਉਸ ਗੱਲ ਵੱਲ, ਉਸ ਕਹਾਣੀ ਵੱਲ ਕਿ ਅਸਲ ਦੇ ਵਿੱਚ ਇਸ ਕਿਤਾਬ ਦੇ ਵਿੱਚ ਇਸ ਤਰ੍ਹਾਂ ਦਾ ਕੀ ਲਿਖਿਆ ਹੋਇਆ ਜਿਹਦੇ ਕਰਕੇ ਪੂਰੀ ਦੁਨੀਆ ਦੀਆਂ ਸਰਕਾਰਾਂ ਨੂੰ ਇਸ ਕਿਤਾਬ ਨੂੰ ਬੈਨ ਕਰਨਾ ਪਿਆ। ਪਰ ਉੱਥੇ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਸ਼ੈਤਾਨ ਦੀਆਂ ਆਇਤਾਂ ਦੇ ਬਾਰੇ ਦੇ ਵਿੱਚ ਕੁਝ ਦੱਸ ਦਿੰਨਾ, ਕਿਉਂਕਿ ਤੁਹਾਡੇ ਦਿਮਾਗ ਦੇ ਵਿੱਚ ਵੀ ਇਹ ਪ੍ਰਸ਼ਨ ਚੱਲ ਰਿਹਾ ਹੋਊਗਾ ਕਿ ਜਦ ਇੱਕ ਇੰਨੇ ਵੱਡੇ ਧਰਮ ਦੀ ਸਭ ਤੋਂ ਜ਼ਿਆਦਾ ਪਵਿੱਤਰ ਕਿਤਾਬ ਕੁਰਾਨ ਸ਼ਰੀਫ ਦੇ ਵਿਚਲੀ ਲਿਖਤ ਨੂੰ ਆਇਤ ਬੋਲਿਆ ਜਾਂਦਾ ਤਾਂ ਫਿਰ ਕੁਝ ਆਇਤਾਂ ਸ਼ੈਤਾਨ ਦੀਆਂ ਆਇਤਾਂ ਕਿਵੇਂ ਹੋ ਸਕਦੀਆਂ? ਤਾਂ ਇਹ ਕਹਾਣੀ ਸ਼ੁਰੂ ਹੁੰਦੀ ਆ ਇਸਲਾਮ ਧਰਮ ਦੇ ਜਨਮ ਦੇ ਟਾਈਮ ਤੋਂ ਹੀ। ਇਸਲਾਮ ਧਰਮ ਦੇ ਜਨਮ ਦੇ ਪਹਿਲੇ ਕੁਝ ਸੌ ਸਾਲਾਂ ਦੇ ਵਿੱਚ ਇੱਕ ਚੀਜ਼ ਜਿਹੜੀ ਕਿ ਬਹੁਤ ਸਾਰੇ ਮੁਸਲਿਮ ਧਾਰਮਿਕ ਆਗੂ ਮੰਨਦੇ ਸੀ, ਉਹਨਾਂ ਦੇ ਅਕੋਰਡਿੰਗ ਇਸਲਾਮ ਧਰਮ ਦਾ ਇੱਕ ਫਰਿਸ਼ਤਾ ਵਾ ਜਬਰਾਈਲ। ਇਹ ਜਬਰਾਈਲ ਫਰਿਸ਼ਤਾ ਹੀ ਸੀਗਾ ਜਿਹਨੇ ਖੁਦ ਅੱਲਾਹ ਤੋਂ ਕੁਰਾਨ ਸ਼ਰੀਫ ਨੂੰ ਹਜ਼ਰਤ ਮੁਹੰਮਦ ਸਾਹਿਬ ਤੱਕ ਪਹੁੰਚਾਇਆ। ਤੇ ਇੱਥੇ ਆ ਕੇ ਇਹ ਕਹਾਣੀ ਬੜੀ ਦਿਲਚਸਪ ਹੋ ਜਾਂਦੀ ਆ। ਹਜ਼ਰਤ ਮੁਹੰਮਦ ਸਾਹਿਬ ਹੋਣਾ ਨੂੰ ਜਦੋਂ ਕੁਰਾਨ ਸ਼ਰੀਫ ਜਬਰਾਈਲ ਫਰਿਸ਼ਤਾ ਦੇ ਦਿੰਦਾ ਵਾ ਤੇ ਹਜ਼ਰਤ ਮੁਹੰਮਦ ਸਾਹਿਬ ਕੁਰਾਨ ਸ਼ਰੀਫ ਦੀਆਂ ਆਇਤਾਂ ਨੂੰ ਪੜ੍ਹ ਕੇ ਲੋਕਾਂ ਨੂੰ ਸੁਣਾਉਣਾ ਸ਼ੁਰੂ ਕਰਦੇ ਆ, ਤਾਂ ਪਹਿਲੇ ਅੱਠ ਸਾਲਾਂ ਤੱਕ ਉਹ ਇਸ ਤਰ੍ਹਾਂ ਦੀਆਂ ਵੀ ਕੁਝ ਆਇਤਾਂ ਪੜ੍ਹਦੇ ਆ ਜਿਨ੍ਹਾਂ ਦੇ ਬਾਰੇ 'ਚ ਨਾ ਤਾਂ ਜਬਰਾਈਲ ਫਰਿਸ਼ਤੇ ਨੂੰ ਤੇ ਨਾ ਹੀ ਹਜ਼ਰਤ ਮੁਹੰਮਦ ਸਾਹਿਬ ਨੂੰ ਇਹ ਪਤਾ ਸੀ ਕਿ ਇਹ ਅਸਲ ਦੇ ਵਿੱਚ ਅੱਲਾਹ ਵੱਲੋਂ ਨਹੀਂ ਬਲਕਿ ਸ਼ੈਤਾਨ ਵੱਲੋਂ ਲਿਖੀਆਂ ਗਈਆਂ ਨੇ।
ਤੇ ਇਹ ਉਹ ਆਇਤਾਂ ਸੀਗੀਆਂ ਜਿਹੜੀਆਂ ਅਸਲ ਦੇ ਵਿੱਚ ਉਸ ਟਾਈਮ ਜਿਹੜੇ ਵੀ ਪ੍ਰਚਲਿਤ ਧਰਮ ਸੀਗੇ ਉਹਨਾਂ ਦੀ ਸਿਫਤ ਸਲਾਹ ਕਰਦੀਆਂ ਸੀਗੀਆਂ, ਨਾ ਕਿ ਇਸਲਾਮ ਧਰਮ ਦੀਆਂ। ਫਾਈਨਲੀ ਅੱਠ ਸਾਲ ਲੰਘਣ ਤੇ ਹਜ਼ਰਤ ਮੁਹੰਮਦ ਸਾਹਿਬ ਹੁਣਾਂ ਨੂੰ ਇਸ ਚੀਜ਼ ਦੇ ਬਾਰੇ 'ਚ ਪਤਾ ਲੱਗਦਾ ਤੇ ਉਸ ਤੋਂ ਬਾਅਦ ਉਹ ਇਹਨਾਂ ਆਇਤਾਂ ਨੂੰ ਸ਼ੈਤਾਨ ਦੀਆਂ ਆਇਤਾਂ ਕਹਿ ਦਿੰਦੇ ਆ ਤੇ ਇਹਨਾਂ ਆਇਤਾਂ ਨੂੰ ਹਮੇਸ਼ਾ ਦੇ ਲਈ ਕੁਰਾਨ ਚੋਂ ਕੱਢ ਦਿੱਤਾ ਜਾਂਦਾ। ਹਾਲਾਂਕਿ ਹੌਲੀ-ਹੌਲੀ ਕਰਕੇ ਜਿਵੇਂ ਕਿ ਹਰੇਕ ਹੀ ਧਰਮ ਦੇ ਨਾਲ ਹੁੰਦਾ, ਇਸਲਾਮ ਧਰਮ ਵੀ ਕੱਟੜ ਹੁੰਦਾ ਗਿਆ ਤੇ ਅੱਜ ਦਾ ਜਿਹੜਾ ਇਸਲਾਮ ਧਰਮ ਆ ਤੇ ਜਾਂ ਫਿਰ ਜਿਹੜੇ ਉਹਦੇ ਅੱਜ ਦੇ ਐਕਸਪਰਟ ਨੇ, ਉਹ ਇਸ ਪੂਰੀ ਦੀ ਪੂਰੀ ਕਹਾਣੀ ਨੂੰ ਹੀ ਸਿਰੇ ਤੋਂ ਨਕਾਰਦੇ ਆ। ਮੁਸਲਿਮ ਧਰਮ ਦੇ ਜਿਹੜੇ ਐਕਸਪਰਟ ਨੇ ਉਹ ਇਸ ਚੀਜ਼ ਨੂੰ ਮੰਨਣ ਤੋਂ ਹੀ ਇਨਕਾਰੀ ਨੇ ਕਿ ਇਸ ਤਰ੍ਹਾਂ ਦੀ ਕੋਈ ਕਹਾਣੀ ਹਜ਼ਰਤ ਮੁਹੰਮਦ ਸਾਹਿਬ ਦੀ ਕਿ ਜਿਹਦੇ ਵਿੱਚ ਉਹ ਪਹਿਲੇ ਅੱਠ ਸਾਲ ਤੱਕ ਸ਼ੈਤਾਨ ਦੀਆਂ ਆਇਤਾਂ ਵੀ ਪੜ੍ਹਦੇ ਰਹੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਇਹਨਾਂ ਆਇਤਾਂ ਨੂੰ ਹਟਾਉਣਾ ਪਿਆ ਕਿ ਇਸ ਤਰ੍ਹਾਂ ਦਾ ਕੁਝ ਪਹਿਲਾਂ ਵਾਪਰਿਆ ਵੀ ਆ। ਤਾਂ ਇਸੇ ਹੀ ਕਰਕੇ ਇਸ ਕਿਤਾਬ ਦਾ ਵੀ ਨਾਮ ਸਲਮਾਨ ਰਸ਼ਦੀ ਹੋਣਾ ਨੇ ਲਿਖਿਆ ਸ਼ੈਤਾਨ ਦੀਆਂ ਆਇਤਾਂ। ਹਾਲਾਂਕਿ ਇਹਦੇ ਅੰਦਰ ਦੀ ਕਹਾਣੀ ਬਹੁਤ ਵੱਖਰੀ ਆ, ਦੋ ਅਲੱਗ-ਅਲੱਗ ਕਰੈਕਟਰ ਨੇ ਤੇ ਇਹਨਾਂ ਦੋਨੇ ਕਰੈਕਟਰਸ ਦੇ ਵਿੱਚ ਵੀ ਹਜ਼ਰਤ ਮੁਹੰਮਦ ਸਾਹਿਬ ਹੋਣਾ ਦੀ ਆਪਣੀ ਜ਼ਿੰਦਗੀ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਨੂੰ ਚੱਕਿਆ ਗਿਆ ਤੇ ਇਸ ਕਿਤਾਬ ਦੇ ਵਿੱਚ ਇੰਪਲੀਮੈਂਟ ਕੀਤਾ ਗਿਆ। ਹਾਲਾਂਕਿ ਸਲਮਾਨ ਰਸ਼ਦੀ ਹੋਣਾ ਦੇ ਅਕੋਰਡਿੰਗ ਅਸਲ ਦੇ ਵਿੱਚ ਜਿਹੜੀ ਉਹਨਾਂ ਵੱਲੋਂ ਇਹ ਕਿਤਾਬ ਲਿਖੀ ਗਈ ਆ ਦ Satanic Verses, ਉਹ ਅਸਲ ਦੇ ਵਿੱਚ ਕਹਾਣੀ ਹੈਗੀ ਆ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਆਪਣਾ ਦੇਸ਼ ਛੱਡ ਕੇ, ਆਪਣਾ ਘਰ ਛੱਡ ਕੇ ਕਿਸੇ ਦੂਰ ਦਰੇਡੀ ਥਾਂ ਦੇ ਉੱਪਰ ਮਾਈਗ੍ਰੇਟ ਹੋਣਾ ਪੈਂਦਾ ਕੰਮਕਾਰ ਦੀ ਤਲਾਸ਼ ਦੇ ਵਿੱਚ, ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਆਇਡੈਂਟੀਟੀ ਹਮੇਸ਼ਾ ਦੇ ਲਈ ਚੇਂਜ ਹੋ ਜਾਂਦੀ ਆ। ਤੇ ਸਪੈਸ਼ਲੀ ਮੁਸਲਮਾਨ ਧਰਮ ਨੂੰ ਮੰਨਣ ਵਾਲੇ ਜਿਹੜੇ ਲੋਕ ਆ, ਮੁਸਲਮਾਨ ਭਾਈਚਾਰੇ ਦੇ ਲੋਕ, ਉਹਨਾਂ ਵਿੱਚੋਂ ਬਹੁਤ ਸਾਰਿਆਂ ਨੇ ਜਾਂ ਕਹਿ ਲਓ ਤਕਰੀਬਨ ਹਰੇਕ ਨੇ ਸਿਰਫ ਕਿਤਾਬ ਦੇ ਟਾਈਟਲ ਤੋਂ ਹੀ ਕਿ ਸ਼ੈਤਾਨ ਦੀਆਂ ਆਇਤਾਂ ਨਾਮ ਦਿੱਤਾ ਗਿਆ, ਸਿਰਫ ਉਹਨਾਂ ਪੜ੍ਹ ਕੇ ਹੀ, ਸਿਰਫ ਓਨੀ ਚੀਜ਼ ਜਾਣ ਕੇ ਹੀ ਇਸ ਕਿਤਾਬ ਦੇ ਤੇ ਸਲਮਾਨ ਰਸ਼ਦੀ ਹੋਣਾ ਦੇ ਖਿਲਾਫ ਇੰਨਾ ਵੱਡਾ ਸਟੈਂਡ ਲੈ ਲਿਆ। ਖੋਮੇਨੀ ਹੋਣਾ ਦੁਆਰਾ ਸਲਮਾਨ ਰਸ਼ਦੀ ਹੋਣਾ ਦੇ ਅਗੇਂਸਟ ਫਤਵਾ ਜਾਰੀ ਕਰਨ ਤੋਂ ਬਾਅਦ ਉੱਨੀ ਸੌ ਉਣਾਨਵੇਂ ਤੋਂ ਲੈ ਕੇ ਉੱਨੀ ਸੌ ਅਠਾਨਵੇਂ ਤੱਕ ਸਲਮਾਨ ਰਸ਼ਦੀ ਹੋਣਾ ਨੂੰ ਪੁਲਿਸ ਵੱਲੋਂ ਦਿੱਤੀ ਹੋਈ ਪ੍ਰੋਟੈਕਸ਼ਨ ਦੇ ਵਿੱਚ ਰਹਿਣਾ ਪੈਂਦਾ। ਫਾਈਨਲੀ ਸਾਲ ਉੱਨੀ ਸੌ ਅਠਾਨਵੇਂ ਦੇ ਵਿੱਚ ਖੋਮੇਨੀ ਹੋਣੀ ਸਲਮਾਨ ਰਸ਼ਦੀ ਹੋਣਾ ਦੇ ਖਿਲਾਫ ਜਿਹੜਾ ਉਹਨਾਂ ਨੇ ਫਤਵਾ ਜਾਰੀ ਕੀਤਾ ਸੀ ਉਹਨੂੰ ਹਟਾ ਲੈਂਦੇ ਆ। ਪਰ ਫਿਰ ਵੀ ਉਦੋਂ ਤੱਕ ਸਪੈਸ਼ਲੀ ਇੰਗਲੈਂਡ ਦੇ ਵਿੱਚ ਇੱਕ ਨਵੀਂ ਜਨਰੇਸ਼ਨ ਆ ਚੁੱਕੀ ਸੀ ਮੁਸਲਿਮ ਭਾਈਚਾਰੇ ਦੇ ਲੋਕਾਂ ਦੀ, ਜਿਹੜੇ ਪਿਛਲੀ ਜਨਰੇਸ਼ਨ ਦੇ ਨਾਲੋਂ ਬਹੁਤ ਹੀ ਜ਼ਿਆਦਾ ਕੱਟੜ ਸੀ ਤੇ ਜਿਹੜੇ ਇਸਲਾਮ ਦੇ ਬਾਰੇ ਦੇ ਵਿੱਚ ਜਾਂ ਕੁਰਾਨ ਸ਼ਰੀਫ ਦੇ ਬਾਰੇ 'ਚ ਤੇ ਜਾਂ ਫਿਰ ਹਜ਼ਰਤ ਮੁਹੰਮਦ ਸਾਹਿਬ ਹੋਣਾ ਦੇ ਬਾਰੇ ਦੇ ਵਿੱਚ ਕੁਝ ਵੀ ਸੁਣਨਾ ਨਹੀਂ ਚਾਹੁੰਦੇ ਸੀ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਇੱਕ ਦੇ ਵਿੱਚ ਵਰਲਡ ਟ੍ਰੇਡ ਸੈਂਟਰਸ ਦੇ ਉੱਪਰ ਹਮਲਾ ਹੁੰਦਾ ਤੇ ਇਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਮੁਸਲਿਮ ਭਾਈਚਾਰੇ ਦੀ ਜਿਹੜੀ ਦਿੱਖ ਹੈਗੀ ਆ ਉਹ ਹਮੇਸ਼ਾ ਦੇ ਲਈ ਬਦਲ ਜਾਂਦੀ ਆ। ਤੇ ਇਹਦਾ ਅਸਰ ਇਹ ਹੁੰਦਾ ਕਿ ਮੁਸਲਿਮ ਭਾਈਚਾਰਾ ਵੀ ਇੱਕ ਸ਼ੈੱਲ ਦੇ ਅੰਦਰ ਚਲੇ ਜਾਂਦਾ ਤੇ ਸਪੈਸ਼ਲੀ ਜਿਹੜੀ ਨਵੀਂ ਜਨਰੇਸ਼ਨ ਹੈਗੀ ਆ ਉਹ ਪਹਿਲਾਂ ਦੇ ਨਾਲੋਂ ਵੀ ਹੋਰ ਜ਼ਿਆਦਾ ਕੱਟੜ ਹੋ ਜਾਂਦੀ ਆ। ਤੇ Satanic Verses ਨੇ ਜਿੱਥੇ ਕਿ ਇਹਦੇ ਲਿਖਾਰੀ ਸਲਮਾਨ ਰਸ਼ਦੀ ਹੋਣਾ ਦੀ ਇੱਕ ਅੱਖ ਨੂੰ ਖੋਹ ਲਿਆ, ਉੱਥੇ ਹੀ ਸਾਲ ਉੱਨੀ ਸੌ ਇਕਾਨਵੇਂ ਦੇ ਵਿੱਚ ਇਸ ਬੁੱਕ ਨੂੰ ਜਾਪਾਨੀ ਲੈਂਗੁਏਜ ਦੇ ਵਿੱਚ ਟਰਾਂਸਲੇਟ ਕਰਨ ਵਾਲੇ ਹਿਤੋਸ਼ੀ ਆਗਾਰਾਸ਼ੀ ਹੋਣਾ ਦੀ ਵੀ ਜਾਨ ਲੈ ਲਈ।
ਉੱਨੀ ਸੌ ਇਕਾਨਵੇਂ ਦੇ ਵਿੱਚ ਹੀ ਉਹਨਾਂ ਦਾ ਕਤਲ ਕੀਤਾ ਜਾਂਦਾ ਤੇ ਇਸੇ ਸਾਲ ਹੀ ਇਸ ਬੁੱਕ ਦਾ ਇਟਾਲੀਅਨ ਲੈਂਗੁਏਜ ਦੇ ਵਿੱਚ ਅਨੁਵਾਦ ਕਰਨ ਵਾਲੇ ਟਰਾਂਸਲੇਟਰ ਦੇ ਉੱਪਰ ਵੀ ਹਮਲਾ ਕੀਤਾ ਜਾਂਦਾ, ਪਰ ਉਹ ਇਸ ਹਮਲੇ ਦੇ ਵਿੱਚ ਬਚ ਜਾਂਦੇ ਆ। ਤਕਰੀਬਨ ਉਣਹੱਤਰ ਲੋਕਾਂ ਦੀ ਜਾਨ ਜਾਂਦੀ ਆ ਇਸ ਕਿਤਾਬ ਤੋਂ ਸ਼ੁਰੂ ਹੋਏ ਵਿਵਾਦ ਦੇ ਕਰਕੇ। ਤੇ ਇਹਨਾਂ ਉਣਹੱਤਰ ਲੋਕਾਂ ਦੇ ਵਿੱਚ ਮਰਨ ਵਾਲਿਆਂ ਦੇ ਵਿੱਚ ਜ਼ਿਆਦਾਤਰ ਉਹ ਲੋਕ ਸੀ ਜਿਨ੍ਹਾਂ ਨੇ ਆਪਣੀ ਆਪਣੀ ਬੋਲੀ ਦੇ ਵਿੱਚ ਇਸ ਕਿਤਾਬ ਨੂੰ ਟਰਾਂਸਲੇਟ ਕੀਤਾ। ਤੇ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਹਾਦੀ ਮਤਰ, ਉਹ ਚੌਵੀ ਸਾਲ ਦਾ ਨੌਜਵਾਨ ਜਿਹਨੇ ਸਲਮਾਨ ਰਸ਼ਦੀ ਹੋਣਾ ਦੇ ਉੱਪਰ ਵੀ ਹਮਲਾ ਕੀਤਾ, ਹੈਰਾਨੀ ਵਾਲੀ ਗੱਲ ਇਹ ਆ ਕਿ ਉਹਨੇ ਇਸ ਤੋਂ ਪਹਿਲਾਂ ਖੁਦ ਇਸ ਕਿਤਾਬ ਨੂੰ ਕਦੇ ਵੀ ਪੜ੍ਹਿਆ ਤੱਕ ਨਹੀਂ ਸੀ। ਤੇ ਇਹੀ ਕਹਾਣੀ ਆ ਉਹਨਾਂ ਉਣਹੱਤਰ ਕਾਤਲਾਂ ਦੀ ਜਿਨ੍ਹਾਂ ਨੇ ਇਹਨਾਂ ਉਣਹੱਤਰ ਲੋਕਾਂ ਦਾ ਕਤਲ ਕੀਤਾ। ਇਹਨਾਂ ਦੇ ਵਿੱਚੋਂ ਕਿਸੇ ਵੀ ਇੱਕ ਨੇ, ਜਦੋਂ ਪੁਲਿਸ ਦੀ ਇਨਵੈਸਟੀਗੇਸ਼ਨ ਹੁੰਦੀ ਆ, ਇਹਨਾਂ ਸਾਰਿਆਂ ਨੇ ਇਹ ਮੰਨਿਆ ਕਿ ਹਾਂ, ਇਹਨਾਂ ਨੇ ਇਸ ਕਿਤਾਬ ਨੂੰ ਕਦੇ ਪੜ੍ਹਿਆ ਤੱਕ ਨਹੀਂ ਸੀ। ਤਾਂ ਇਹ ਸੀਗੀ ਜੀ ਕਹਾਣੀ ਇੱਕ ਇਸ ਤਰ੍ਹਾਂ ਦੀ ਕਿਤਾਬ ਦੀ ਜਿਹਨੇ ਅੱਜ ਦੇ ਮਾਡਰਨ ਟਾਈਮ ਦੇ ਵਿੱਚ ਵੀ ਇੰਨੀ ਕੁ ਜ਼ਿਆਦਾ ਉਥਲ-ਪੁਥਲ ਮਚਾਤੀ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਹਰਟ ਕਰਕੇ। ਤਾਂ ਇਹ ਵੀਡੀਓ ਹੁਣ ਇੱਥੇ ਬਸ ਖਤਮ ਹੁੰਦਾ ਜੀ।